ਮੈਂ ਤਾਂ ਪਹਿਲੀ ਵਾਰ ਦੇਖਿਆ ਜੀ ਇਦਾਂ ਦੇ ਸੀਐਮ ਜਿਹੜੇ ਆ ਕੇ ਆਪ ਹੀ ਕੋਈ ਸਿਕਿਉਰਿਟੀ ਨਹੀਂ ਲਾਈ, ਕੋਈ ਕੁਝ ਨਹੀਂ, ਨਹੀਂ ਤਾਂ
ਜਿਸ ਤਰ੍ਹਾਂ ਘਰ ਦੇ ਨੇ ਘਰ ਮੰਗਣਾ, ਇਸ ਤਰ੍ਹਾਂ ਉਹ ਸਾਡਾ ਡੀਲ ਕਰਿਆ, ਸਿਕਿਉਰਿਟੀ ਵਾਲੇ ਵੀ ਨਹੀਂ ਸਾਡੇ ਨੇੜੇ ਆਉਣ ਦੇ।
ਸਵਾ ਘੰਟਾ ਹੋ
ਸਾਹਿਬ ਨੂੰ ਬੁਲਾਇਆ, DC ਸਾਹਿਬ ਨੂੰ ਆਰਡਰ ਕਰੇ ਹੈ ਕਿ ਕੁਰਾਲੀ ਤੋਂ ਬੱਸਾਂ ਚੱਲਣਗੀਆਂ।
ਤਸਵੀਰਾਂ ਦੇਖ ਰਹੇ ਹੋ ਕੁਰਾਲੀ ਬੱਸ ਸਟੈਂਡ ਦੇ ਉੱਪਰੋਂ, ਜੋ ਕਿ ਭਗਵੰਤ ਮਾਨ ਸੀਐਮ ਪੰਜਾਬ ਨੇ, ਉਹ ਇੱਥੇ ਪਹੁੰਚੇ, ਆਮ ਬੰਦੇ ਦੀ ਤਰ੍ਹਾਂ ਪਹੁੰਚੇ ਤੇ ਉਹਨਾਂ ਨੇ ਆ ਕੇ ਇੱਥੇ ਜੋ ਰਾਹਗੀਰ ਸੀਗੇ, ਜਿਨ੍ਹਾਂ ਨੇ ਸਵਾਰੀਆਂ ਸੀਗੀਆਂ ਬੱਸਾਂ, ਜਿਨ੍ਹਾਂ ਨੇ ਆਪਣੇ ਡਿਊਟੀਆਂ ਤੇ ਜਾਣਾ ਸੀਗਾ ਜਾਂ ਦਰਬਾਰ ਸਾਹਿਬ ਜਾਣਾ ਸੀਗਾ ਜਾਂ ਕਿਤੇ ਹੋਰ ਆਪਣੇ ਕੰਮਾਂ ਨੂੰ ਲਈ ਜਾਣਾ ਸੀਗਾ, ਉਹ ਖੜੇ ਸੀਗੇ। ਇੱਕ ਘੰਟੇ ਤੋਂ ਕੋਈ ਬੱਸ ਨਹੀਂ ਸੀ ਆਈ ਤੇ ਦੇਖ ਸਕਦੇ ਹੋ ਤੁਸੀਂ ਕਿ ਪੂਰਾ ਗਹਿਮਾ ਗਹਿਮੀ ਵਾਲਾ ਮਾਹੌਲ ਹੈ ਤੇ ਗੱਲਬਾਤ ਵੀ ਕਰਦੇ ਆ। ਤੇ ਤੁਸੀਂ ਮਿਲੇ ਸੀਗੇ, ਕਿਵੇਂ ਲੱਗਿਆ ਭਾਜੀ, ਭਗਵੰਤ ਮਾਨ ਜੀ ਆਏ ਸੀਗੇ?
ਬਹੁਤ ਵਧੀਆ ਲੱਗਿਆ ਜੀ।
ਬਹੁਤ ਵਧੀਆ ਲੱਗਿਆ। ਕਿਵੇਂ ਦਾ
ਹੋਈ ਹੈ ਜੀ, ਉਹਨਾਂ ਨੇ DC ਸਾਹਿਬ ਨੂੰ ਬੁਲਾਇਆ।
ਅੱਛਾ।
DC ਸਾਹਿਬ ਨੂੰ ਆਰਡਰ ਕਰੇ ਹੈ ਕਿ ਕੁਰਾਲੀ ਤੋਂ ਬੱਸਾਂ ਚੱਲਣਗੀਆਂ ਚਾਹੇ ਰੋਪੜ ਡਿਪੂ ਦੀਆਂ ਹੋਣ, ਚਾਹੇ ਚੰਡੀਗੜ੍ਹ ਡਿਪੂ ਦੀਆਂ ਹੋਣ, ਬੱਸਾਂ ਰੋਕ ਕੇ।
ਜੀ, ਭਗਵੰਤ ਮਾਨ ਜੀ ਨੂੰ
ਸਾਨੂੰ ਬਹੁਤ ਵਧੀਆ ਲੱਗਿਆ ਭਗਵੰਤ ਮਾਨ ਜੀ ਨਾਲ ਮਿਲ ਕੇ।
ਜੀ।
ਜਿਸ ਤਰ੍ਹਾਂ ਘਰ ਦੇ ਨੇ ਘਰ ਮੰਗਣਾ, ਇਸ ਤਰ੍ਹਾਂ ਉਹ ਸਾਡਾ ਡੀਲ ਕਰਿਆ, ਸਿਕਿਉਰਿਟੀ ਵਾਲੇ ਵੀ ਨਹੀਂ ਸਾਡੇ ਨੇੜੇ ਆਉਣ ਦੇ ਹੁੰਦੇ।
ਅੱਛਾ।
ਇਹ ਸਾਨੂੰ ਡੀਲ ਕਰਨ ਦੇ।
ਸਿਕਿਉਰਿਟੀ ਪਾਸੇ ਕਰਤੀ।
ਹਾਂ, ਸਿਕਿਉਰਿਟੀ ਪਾਸੇ।
ਕੀ ਕੀ ਗੱਲਬਾਤ ਹੋਈ ਉਹਨਾਂ ਦੇ ਨਾਲ?
ਉਹੀ ਬੱਸਾਂ ਬਾਰੇ ਹੀ ਉਹਨਾਂ ਨੇ DC ਸਾਹਿਬ ਨੂੰ ਜਦੇ ਬੁਲਾ ਲਿਆ ਫਿਰ।
ਅੱਛਾ ਜੀ।
ਹਾਂਜੀ, ਜਦੇ ਹੁਣ ਜਾ ਕੇ।
ਅੱਛਾ, DC ਸਾਹਿਬ ਜਦੇ ਮਤਲਬ ਬੁਲਾ ਲਏ ਉੱਥੇ।
15 ਮਿੰਟ ਜੀ ਕਹਿੰਦੇ ਵੀ ਆਉਣ ਦੋ ਸਾਡੇ।
ਪੰਜਾਬੀ ਜਗ੍ਹਾ ਵੀ ਲਾਈਨ ਹਾਜ਼ਰ ਕਰ ਲਏ।
ਹਾਂਜੀ,
ਠੀਕ ਹੈ ਜੀ। ਤੇ DC ਸਾਹਿਬ ਵੀ ਦੇਖੋ ਤਿਆਰ ਬੈਠੇ ਸੀਗੇ, ਆ ਗਏ ਜੀ।
ਠੀਕ ਹੈ।
ਕਿਆ ਬਾਤ ਹੈ, ਜਾਣੀ ਕਿ ਪੂਰਾ ਚੌਕਸ ਹੈ ਪੂਰਾ ਸਿਸਟਮ ਹੈ ਨੀ?
ਠੀਕ ਹੈ ਜੀ।
ਤੇ ਹੋਰ ਕੀ ਬੱਸ ਸਟੈਂਡ ਬਾਰੇ ਕੋਈ ਗੱਲਬਾਤ ਹੋਈ ਜਾਂ ਕਿਵੇਂ?
ਨਹੀਂ, ਹੋਰ ਤਾਂ ਕੋਈ ਗੱਲ, ਬੱਸਾਂ ਵਾਲਾ ਹੀ ਬਹੁਤਾ ਚਰਚਾ
ਉਹਨਾਂ ਨੇ ਕਿਹਾ ਨੀ ਵੀ ਕੁਰਾਲੀ ਦਾ ਬੱਸ ਸਟੈਂਡ ਹੈ ਜਾਂ ਨਹੀਂ?
ਉਹ ਦੇਖਣ ਗਏ ਤੇ ਉਹ ਤਾਂ ਕਹਿੰਦੇ ਵੀ ਇੱਥੇ ਟਰੱਕੇ ਖੜੇ ਆ, ਕਹਿੰਦੇ ਕੋਈ ਬੱਸ ਕੱਢਦੀ।
ਅੱਛਾ, ਉੱਥੇ ਗੇੜਾ ਮਾਰ ਕੇ ਆਏ ਆ।
ਗੇੜਾ ਮਾਰ ਕੇ ਆਏ।
ਅੱਛਾ, ਕੋਲ ਆ ਕੇ ਰੁਕੇ ਝਿੰਗੜਾ ਕਲਾਂ ਤੋਂ। ਤੇ ਕਿਵੇਂ ਦਾ, ਜਦੋਂ ਸੀਐਮ ਆਇਆ ਕਿਵੇਂ ਦਾ ਲੱਗਿਆ ਤੁਹਾਨੂੰ?
ਸਾਨੂੰ ਪਹਿਲਾਂ ਤਾਂ ਪਤਾ ਹੀ ਨਹੀਂ ਲੱਗਿਆ ਜੀ ਸੀਐਮ ਸਾਹਿਬ ਹੈ। ਜਦ ਗੱਡੀ 'ਚੋਂ ਉਤਰੇ ਫਿਰ ਅਸੀਂ ਪਛਾਣ ਲਿਆ ਉਹਨਾਂ ਨੂੰ।
ਅੱਛਾ ਜੀ।
ਹਾਂਜੀ, ਫਿਰ ਸਾਡੇ ਨਾਲ ਗੱਲਬਾਤ ਕਰੀ, ਕਹਿੰਦੇ ਤੁਸੀਂ ਕਿਸ ਤਰ੍ਹਾਂ ਖੜੇ ਹੋ ਉਰੇ?
ਹਾਂਜੀ।
ਅਸੀਂ ਕਿਹਾ ਵੀ ਅਸੀਂ ਤਾਂ ਬੱਸ ਨੂੰ ਖੜੇ ਜੀ, ਸਾਨੂੰ ਵੀ ਕਾਫੀ ਦੇਰ ਹੋ ਗਈ ਖੜਿਆਂ ਨੂੰ। ਸਾਡੇ ਨਾਲ ਇੱਕ ਸਵਾਰੀ ਹੋਰ ਸੀਗੀ, ਉਹ 3:30 ਵਜੇ ਖੜੇ ਸੀਗੇ।
ਅੱਛਾ ਜੀ।
ਕੋਈ ਬੱਸ ਨਹੀਂ ਆਈ।
ਅੱਛਾ ਜੀ।
ਫਿਰ ਉਹ ਸਾਨੂੰ ਕਹਿੰਦੇ ਵੀ ਕਿੰਨੇ ਵਜੇ ਆਉਂਦੀ ਬੱਸ?
ਕਿੰਨੇ ਕੁ ਵਜੇ ਆ ਗਏ ਸੀਗੇ ਸੀਐਮ ਸਾਹਿਬ?
ਸੀਐਮ 5 ਵਜੇ ਤੋਂ ਪਹਿਲਾਂ ਹੀ ਆ ਗਏ ਸੀ।
5 ਵਜੇ ਤੋਂ ਪਹਿਲਾਂ ਆ ਗਏ।
ਇੱਕ ਘੰਟਾ ਰਹੇ ਜੀ।
ਇੱਕ ਘੰਟਾ ਫਿਰ ਤੁਸੀਂ ਨਾਲੇ ਰਹੇ ਆ?
ਹਾਂਜੀ, ਹਾਂਜੀ।
ਪੂਰੀ ਗੱਪਸ਼ਪ ਹੋਈ ਹੈ?
ਹਾਂਜੀ, ਹਾਂਜੀ।
ਪੂਰੀਆਂ ਮੁਸ਼ਕਲਾਤਾਂ ਜਾਣੀਆਂ?
ਹਾਂਜੀ, ਉਹ ਫਿਰ ਜਿਹੜਾ ਕੁਰਾਲੀ ਦਾ ਮਾਹੌਲ ਸੀਗਾ ਬੱਸ ਅੱਡੇ ਦਾ।
ਚਾਹ ਪਿਲਾਈ ਤੁਸੀਂ?
ਹਾਂਜੀ, ਹਾਂਜੀ, ਚਾਹ।
ਅੱਛਾ, ਠੀਕ।
ਚਾਹ।
ਤਾਂ ਐਂ ਲੱਗਿਆ ਵੀ ਪਹਿਲੀ ਵੇਲੇ ਸੀਐਮ ਸਾਡੇ ਨੇੜੇ ਆਇਆ ਵੀ।
ਕੋਈ ਡਰ ਡੁਰ ਜਿਹਾ ਨਹੀਂ ਲੱਗਿਆ ਮਤਲਬ?
ਨਾ, ਡਰ ਨਹੀਂ, ਚੜ੍ਹਿਆ ਸਾਨੂੰ ਤਾਂ।
ਜਿਵੇਂ ਪਹਿਲਾਂ ਧੱਕੇ ਧੁੱਕੇ ਜੇ ਮਾਰਦੇ ਸੀਗੇ ਵੀ।
ਨਾ, ਨਾ, ਉਹ ਤਾਂ ਪਰਾਂ ਮਾਰੇ ਉਹਨੂੰ, ਕਹਿੰਦਾ ਕੋਈ ਸੂਰਤ ਨੇੜੇ ਨਾ ਆਇਓ, ਨੇੜੇ ਨਾ ਆਇਓ ਕਹਿੰਦਾ।
ਅੱਛਾ।
ਘੱਟੋ ਘੱਟ 15 ਮਿੰਟ ਤਾਂ ਤਿੰਨ ਜਣੇ ਤੇ ਅਸੀਂ ਤਿੰਨਾਂ ਦੇ ਕੋਲੇ ਖੜਾ ਤੇ।
ਅੱਛਾ।
ਇਹ ਤਾਂ ਅਚਨਚੇਤ ਦੌਰਾ ਮੈਂ ਤਾਂ ਸਮਝਦਾ ਵੀ ਹਾਂ, ਆ ਕੇ ਛਾਪਾ ਹੀ ਮਾਰਿਆ ਜੀ ਉਰੇ ਬੱਸਾਂ ਵਾਲਿਆਂ ਪਰ, ਜਿਸ ਤਰ੍ਹਾਂ ਪਹਿਲਾਂ ਆਪਾਂ ਨੇ ਕਰਿਆ ਸੀਗਾ ਜੀ।
ਹਾਂ, ਹਾਂ।
ਉਹ ਆ ਕੇ ਦੇਖਿਆ ਹੀ ਹੈ ਜੀ ਵੀ ਹਾਂ, ਲੋਕ ਪਰੇਸ਼ਾਨ ਹੋ ਰਹੇ ਹੈ, ਸਾਰਾ ਕੁਝ ਦੇਖ ਕੇ ਉਹਦੇ ਬਾਅਦ ਲੋਕਾਂ ਨਾਲ ਗੱਲ ਕਰੀ। ਮੈਂ ਤਾਂ ਪਹਿਲੀ ਵਾਰ ਦੇਖਿਆ ਜੀ ਇਦਾਂ ਦੇ ਸੀਐਮ ਜਿਹੜੇ ਆ ਕੇ ਆਪ ਹੀ ਕੋਈ ਸਿਕਿਉਰਿਟੀ ਨਹੀਂ ਲਾਈ, ਕੋਈ ਕੁਝ ਨਹੀਂ, ਨਹੀਂ ਤਾਂ ਆਲੇ ਦੁਆਲੇ ਉਰੇ ਪੁਲਿਸ ਪੁਲਿਸ ਹੋ।